ਨਹੀਂ, ਐਕਚੁਅਲੀ ਮੇਰੇ ਖਿਆਲ 'ਚ ਤੁਹਾਡੇ ਤੱਕ ਇਨਫੋਰਮੇਸ਼ਨ ਨਹੀਂ ਪਹੁੰਚੀ। ਗਰੰਟਾਂ ਤੇ ਇੰਨੀਆਂ ਮਿਲੀਆਂ ਨੇ ਵੀ ਕਦੇ ਮਿਲੀਆਂ ਨਹੀਂ। ਤੇ ਕਰੋੜ ਕਰੋੜ, ਡੇਢ ਡੇਢ ਕਰੋੜ ਤੱਕ ਕਈ ਪਿੰਡਾਂ ਨੂੰ ਮਤਲਬ ਸਕੂਲਾਂ ਲਈ ਦਿੱਤਾ ਹੈ। ਬਹੁਤ ਸਾਰੇ ਪਿੰਡਾਂ 'ਚ ਇਹੋ ਜਿਹੇ ਕੰਮ ਜਿਹੜੇ 40 40, 50 50 ਸਾਲ ਤੋਂ ਅਟਕੇ ਪਏ, ਉਹ ਸਾਰੇ ਮਤਲਬ ਕਰਵਾਤੇ ਅਸੀਂ। 2027 ਜਦੋਂ ਨੇੜੇ ਆਏਗਾ, ਫਿਰ ਤੁਹਾਨੂੰ ਮਤਲਬ ਸਾਰਾ ਮੇਰੇ ਖਿਆਲ 'ਚ ਬਗੈਰ ਪੁੱਛੇ ਹੀ ਪਤਾ ਲੱਗ ਜੂ ਵੀ ਕੀ ਹੋਣ ਵਾਲਾ ਹੈ।
ਜਿਹੜਾ ਹੈਗਾ, ਸਰਕਾਰ ਹੋਣ ਦੇ ਬਾਵਜੂਦ ਪੰਜ ਸੀਟਾਂ ਤੇ ਜਿੱਤ ਹੋਈ ਹੈ, ਬਾਕੀ ਦੇ ਹਾਰ ਦੇ ਕਾਰਨ ਕੀ ਨੇ?
ਐਕਚੁਅਲੀ ਮੈਂ ਹੁਣੀ ਐਲਾਨ ਵੀ ਕੀਤਾ ਤੁਹਾਡੇ ਸਾਹਮਣੇ ਕਿ ਪਿੰਡਾਂ ਦੇ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ, ਸਰਪੰਚ ਸਾਹਿਬਾਨ ਹਨ, ਉਹਨਾਂ ਨਾਲ ਅਸੀਂ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਸਮੀਖਿਆ ਕਰਾਂਗੇ ਤੇ ਜਿੱਥੇ ਜੋ ਵੀ ਕਾਰਨ ਰਿਹਾ ਹੈ, ਉਸ ਨੂੰ ਦੂਰ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਮਜ਼ਬੂਤੀ ਦੇ ਨਾਲ ਅਸੀਂ ਅੱਗੇ ਵਧਾਂਗੇ।
ਪਾਰਟੀ ਦੇ ਆਪਸੀ ਧੜੇਬੰਦੀ?
ਨਹੀਂ, ਧੜੇਬੰਦੀ ਤੇ ਕੋਈ ਨਹੀਂ ਹੈ ਤੇ ਮਤਲਬ ਕੁਝ ਹੋਰ ਦੂਜੇ ਕਾਰਨ ਰਹੇ ਨੂੰ ਅਸੀਂ ਡਿਸਕਸ ਕਰਾਂਗੇ, ਡਿਸਕਸ ਕਰਕੇ ਤੁਹਾਨੂੰ ਦੱਸਾਂਗੇ।
ਅੱਜ ਦੇ ਫੰਕਸ਼ਨ 'ਚ ਜ਼ਿਲ੍ਹਾ ਪ੍ਰਧਾਨ ਨਜ਼ਰ ਨਹੀਂ ਆ ਰਹੇ, ਇਨਵਾਈਟ ਨਹੀਂ ਕੀਤੇ?
ਉਹ ਕਿਤੇ ਚੰਡੀਗੜ੍ਹ ਕਿਤੇ ਗਏ ਹੋਏ ਸੀ ਦੂਸਰੇ ਕੰਮ ਤੋਂ, ਬਸ ਉਹਨਾਂ ਨੂੰ ਰੁਝੇਵਾਂ ਸੀ।
ਔਰ ਨਗਰ ਕੌਂਸਲ ਜਿਹੜੇ ਚੋਣਾਂ ਆ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ?
ਨਗਰ ਕੌਂਸਲ ਦੀਆਂ ਚੋਣਾਂ ਅਸੀਂ ਬੜੇ ਮਤਲਬ ਵੀ ਜੋਸ਼ੋ ਖਰੋਸ਼ ਨਾਲ ਔਰ ਬੜੇ ਪਲੈਨਡ ਵੇ ਨਾਲ ਲੜਾਂਗੇ ਔਰ ਹੁੰਜਾ ਫਿਰ ਜਿੱਤ ਪ੍ਰਾਪਤ ਕਰਾਂਗੇ।
ਪਿਛਲੇ ਇੱਕ ਸਾਲ ਤੋਂ ਪੰਚਾਇਤਾਂ ਨੂੰ ਗ੍ਰਾਂਟਾਂ ਨਹੀਂ ਮਿਲੀਆਂ, ਉਹਦੇ ਕਾਰਨ ਕਹਿੰਦੇ ਹਾਰ ਦਾ ਕਾਰਨ ਮੰਨਿਆ ਜਾਂਦਾ।
ਨਹੀਂ, ਐਕਚੁਅਲੀ ਮੇਰੇ ਖਿਆਲ 'ਚ ਤੁਹਾਡੇ ਤੱਕ ਇਨਫੋਰਮੇਸ਼ਨ ਨਹੀਂ ਪਹੁੰਚੀ। ਗ੍ਰਾਂਟਾਂ ਤੇ ਇੰਨੀਆਂ ਮਿਲੀਆਂ ਨੇ ਵੀ ਕਦੇ ਮਿਲੀਆਂ ਨਹੀਂ। ਮੈਂ ਤੇ 40 40, 50 50 ਲੱਖ ਰੁਪਇਆ ਗਰਾਊਂਡਸ ਲਈ ਦਿੱਤਾ ਹੈ ਤੇ ਕਰੋੜ ਕਰੋੜ, ਡੇਢ ਡੇਢ ਕਰੋੜ ਤੱਕ ਕਈ ਪਿੰਡਾਂ ਨੂੰ ਮਤਲਬ ਸਕੂਲਾਂ ਲਈ ਦਿੱਤਾ ਹੈ। ਔਰ ਆਹ ਜਿਹੜੀਆਂ ਆਮ ਤੌਰ ਤੇ ਜਿਹੜਾ ਮਸ਼ਹੂਰ ਹੈ ਪਿਛਲੇ ਤੋਂ ਗਲੀਆਂ ਨਾਲੀਆਂ ਵਾਲਾ ਇਹ ਦਿੱਤਾ ਹੈ। ਤੇ ਅਸੀਂ ਆਹ ਹੁਣੇ ਮੈਂ ਸਮਝ ਲਓ ਵੀ ਚੋਣਾਂ ਤੋਂ ਪਹਿਲਾਂ ਵੀ ਗ੍ਰਾਂਟਾਂ ਵੰਡ ਕੇ ਹਟਿਆ 2.5 ਕਰੋੜ ਰੁਪਏ ਪਿੰਡਾਂ ਨੂੰ, ਤੇ ਲਗਾਤਾਰ ਦੇ ਰਹੇ ਹਾਂ ਔਰ ਹੋਰ ਪੈਸਾ ਆ ਰਿਹਾ, ਹੋਰ ਦੇਵਾਂਗੇ। ਬਹੁਤ ਸਾਰੇ ਪਿੰਡਾਂ 'ਚ ਇਹੋ ਜਿਹੇ ਕੰਮ ਜਿਹੜੇ 40 40, 50 50 ਸਾਲ ਤੋਂ ਅਟਕੇ ਪਏ, ਉਹ ਸਾਰੇ ਮਤਲਬ ਕਰਵਾਤੇ ਅਸੀਂ। 2027 ਜਦੋਂ ਨੇੜੇ ਆਏਗਾ, ਫਿਰ ਤੁਹਾਨੂੰ ਮਤਲਬ ਸਾਰਾ ਮੇਰੇ ਖਿਆਲ 'ਚ ਬਗੈਰ ਪੁੱਛੇ ਹੀ ਪਤਾ ਲੱਗ ਜੂ ਵੀ ਕੀ ਹੋਣ ਵਾਲਾ ਹੈ।